ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਛੱਤ ਗਿਰ ਗਈ ਸੀ ਤੇ ਬਾਲ-ਬਾਲ ਬਚਾਅ ਹੋ ਗਿਆ। ਛੋਟੇ-ਛੋਟੇ ਬੱਚੇ ਨੇ ਜੋ ਇਸ ਘਰ ਦੇ ਵਿੱਚ ਸੀਗੇ।
ਸਾਡੀ ਕੁੜੀ ਦਬ ਗਈ ਦੀ ਜਿਸ ਨੂੰ। ਹਾਂਜੀ।
ਬਚਾਅ ਹੋ ਗਿਆ ਜੀ?
ਕੁੜੀ ਬਚਾਅ ਹੋ ਗਿਆ ਜੀ, ਸੱਟਾਂ ਸੁੱਟਾਂ ਤਾਂ ਲੱਗੀਆਂ ਜੀ।
ਛੱਤਾਂ ਚੋਰੀਆਂ ਜੀ, ਦਿਨ ਰਾਤ ਲਗਾਤਾਰ ਮੀਂਹ ਪੈ ਰਿਹਾ तो ਕਹਾ ਬਹੁਤ ਮਜਬੂਰੀ ਹੈ ਜੀ, ਕਿਤੇ ਕਿਤੇ ਜਾ ਕੇ ਰੋਟੀਆਂ ਪਕਾ ਕੇ ਤੂੰ ਬੈਠ ਕੇ ਖਾ ਰਹੀ ਹਾਂ।
ਨਾ ਬੈਠਣ ਜੋਗੇ ਨਾ ਉੱਠਣ ਜੋਗੇ ਇੱਥੇ। ਜਿੱਦਣ ਦੀ ਬਰਸਾਤ ਲੱਗੀ ਉਦਣ ਦੀ ਦੋਏ ਛੱਤਾਂ ਬਰੇਂਡਾ ਸਾਰਾ ਚੋਰਿਆ ਜੀ।
ਫਿਰ ਜੇ ਵੋਟਾਂ ਲੈਣ ਆਉਂਦੇ ਫਿਰ ਦੱਸਦੇ ਨਹੀਂ ਮਸਲਾ ਸਾਡਾ ਇਹ ਹੈ?
ਦੱਸਾਂ ਜੀ, ਕਹਾ ਉਸ ਟਾਈਮ ਤੇ ਕਹਿੰਦੇ ਹਮ ਕਰਾਂਗੇ ਜੀ, ਇਹ ਕੰਮ ਕਰਨਾ ਹੈ ਨਹੀਂ ਕਿਸੇ ਨੇ ਜੀ।
ਕੋਈ ਨਹੀਂ ਕਰਤਾ ਹੈਗਾ। ਆ ਨਾਲਾ ਕਿੰਨਾ ਉਹ ਹੋਇਆ ਵਾ, ਕੋਈ ਨਹੀਂ ਸੁਣਦਾ ਹੈਗਾ ਕਿਸੇ ਕੀ। ਐਮਐਲਏ ਬਣਿਆ, ਉਸਨੇ ਨਹੀਂ ਸੁਣੀ ਮਾਰੀ ਕਿਸੇ, ਕੋਈ ਗਰੀਬ ਕੀ ਸੁਣ ਵੀ ਰਿਹਾ ਅੱਜ ਤੇ ਹੀ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਘੱਗਰ ਦੀ ਮਾਰ ਪੈ ਰਹੀ ਹੈ ਤੇ ਘੱਗਰ ਦੇ ਨਾਲ ਦੇ ਪਿੰਡਾਂ ਨੂੰ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਵੀ ਕਦੇ ਵੀ ਮਾਰ ਪੈ ਸਕਦੀ ਹੈ ਪਾਣੀ ਦੀ ਤੇ ਤੁਸੀਂ ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਉੱਥੇ ਹੀ ਲੋਹਨ ਸਿੰਬਲੀ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਜੋ ਅੰਬਾਲੇ ਦੇ ਬਿਲਕੁਲ ਨਾਲ ਪਿੰਡ ਪੈਂਦਾ, ਆਖਰੀ ਪਿੰਡ ਪੈਂਦਾ ਅੰਬਾਲੇ ਤੋਂ ਪਹਿਲਾਂ। ਤੇ ਉਸ ਪਿੰਡ ਦੇ ਵਿੱਚ ਦੇਖ ਸਕਦੇ ਹੋ ਲੋਕਾਂ ਦਾ ਕੀ ਬੁਰਾ ਹਾਲ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਘੱਗਰ ਪੂਰੇ ਤੂਫਾਨ ਦੇ ਉੱਤੇ ਹੈ। ਇਹ ਪਾਣੀ ਦੀ ਮਾਰ ਜੋ ਕਹੀ ਜਾ ਰਹੀ ਹੈ, ਇਹ ਅੰਬਾਲੇ ਤੋਂ ਪਾਣੀ ਆਇਆ। ਪਾਣੀ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੈ, ਲੋਕਾਂ ਦਾ ਬੁਰਾ ਹਾਲ ਹੈ। ਕਿਸੇ ਪ੍ਰਸ਼ਾਸਨ ਨੇ ਇਹਨਾਂ ਦੀ ਸਾਰ ਨਹੀਂ ਲਿੱਤੀ। ਲਗਾਤਾਰ ਘੱਗਰ ਦਾ ਹੀ ਵਹਾਅ ਜਿੱਥੇ ਵਾਧਾ ਜਾ ਰਿਹਾ ਤੇ ਲੋਕਾਂ ਦੀ ਚਿੰਤਾ ਕਿਤੇ ਨਾ ਕਿਤੇ ਵਧੀ ਆ। ਪਰ ਅੰਬਾਲੇ ਦੇ ਨਾਲ ਲੱਗਦਾ ਪਿੰਡ ਲੋਹਨ ਸਿੰਬਲੀ ਪਿੰਡ ਦੇ ਵਿੱਚ ਪਾਣੀ ਆਇਆ ਹੈ। ਵੀਰੇ, ਕਿਹੜਾ ਪਾਣੀ ਹੈ ਜੀ ਇਹ?
ਇਹ ਘੱਗਰ ਦਾ ਸਰ।
ਘੱਗਰ ਦਾ ਜੀ।
ਘੱਗਰ ਦਾ ਪਾਣੀ ਹੈ ਇਹ।
ਇਹ ਹਰ ਸਾਲ ਦਾ ਇਹੀ ਹਾਲ ਹੁੰਦਾ ਜੀ?
ਇਹੀ ਸਾਲ ਹੈ ਜੀ। 2023 ਚ ਆਇਆ ਤਾਂ ਜਦ ਵੀ ਬੁਰਾ ਹਾਲ ਸੀ, ਇਹੀ ਚੀਜ਼ ਤੀ। ਇੱਥੇ ਤੱਕ ਆਇਆ ਇਸ ਤੇ ਬਿਲਕੁਲ ਨੈਟ ਪੂਰਾ, ਮਤਲਬ ਕਿ ਅੰਦਰ ਘਰਾਂ 'ਚ ਪਾਣੀ ਹੈ। ਸਾਰਿਆਂ ਨੇ ਆਪਣੇ ਕਮਰੇ ਖਾਲੀ ਕਰ ਰੱਖੇ ਹੈ, ਉੱਪਰ ਬੈਠੇ ਹੈ। ਬਹੁਤ ਬੁਰਾ ਹਾਲ ਹੈ ਸਰ। ਪ੍ਰਸ਼ਾਸਨ ਇਸ ਕੇ ਬਾਰੇ में ਕੁਝ ਨਹੀਂ ਸੋਚਦੀ ਹੈ।
ਪਰ ਪ੍ਰਸ਼ਾਸਨ ਲਗਾਤਾਰ ਕਹਿੰਦਾ ਵੀ ਅਸੀਂ ਹੱਲ ਕਰਦੇ ਹਾਂ, ਪਰ ਕਿਤੇ ਨਾ ਕਿਤੇ ਕਮੀ ਕਿੱਥੇ ਰਹਿ ਜਾਂਦੀ ਹੈ?
ਕਰਦਾ ਤਾਂ ਹੈ ਨਹੀਂ ਕੋਈ।
ਕਮੀ ਕਮੀ ਕੁਝ ਨਹੀਂ।
ਕੋਈ ਨਹੀਂ ਕਰਤਾ ਹੈਗਾ। ਆ ਨਾਲਾ ਭੈਣ ਕਿੰਨਾ ਉਹ ਹੋਇਆ ਵਾ, ਕੋਈ ਨਹੀਂ ਸੁਣਦਾ ਹੈਗਾ ਕਿਸੇ ਕੀ। ਐਮਐਲਏ ਬਣਿਆ, ਉਸਨੇ ਨਹੀਂ ਸੁਣੀ ਮਾਰੀ ਕਿਸੇ, ਕੋਈ ਗਰੀਬ ਕੀ ਸੁਣ ਵੀ ਰਿਹਾ ਅੱਜ ਤੇ ਹੀ। ਵੋਟਾਂ ਕੇ ਟਾਈਮ ਆਵਾ, ਮੁੜਕਾ ਕੋਈ ਗੇੜਾ ਨਹੀਂ ਮਾਰਦਾ ਹੈਗਾ।
ਫਿਰ ਤੁਸੀਂ ਵੋਟਾਂ ਟਾਈਮ ਨਹੀਂ ਵਿਰੋਧ ਕਰਦੇ ਵੀ ਸਾਡਾ ਹੱਲ ਕਰੋ ਪੱਕਾ?
ਬੋਤਲਾਂ ਪਿੱਛਾ ਲੱਗ ਜਾ ਜੀ, ਸਾਰੇ ਬੰਦੇ ਭਾਰੇ ਬੋਤਲਾਂ ਪਿੱਛਾ ਲੱਗ ਜਾ ਕੋਈ।
ਸੁਝਦਾ ਨਹੀਂ ਕਿਸੇ ਨੂੰ ਵੀ ਕਿਆ ਕਿਆ ਕਰਨਾ, ਕਿਆ ਨਹੀਂ ਕਰਨਾ।
ਵਾਅਦੇ ਕਰਕੇ ਮੁੱਕਰ ਜਾਂਦੇ ਆ, ਵਾਅਦੇ ਕਰਕੇ ਮੁੱਕਰ ਜਾਂਦੇ ਆ ਜੀ।
ਵਾਅਦਾ ਕਰਾ, ਵੋਟਾਂ ਲੈ ਕੇ ਚਲੇ ਜਾ, ਫਿਰ ਕੋਈ ਪੁੱਛਦਾ ਨਹੀਂ ਆ ਕਿ।
ਅਸੀਂ ਉਹ ਕਰ ਦੇਂਗੇ,
ਹੁਣ ਕਿੰਨੇ ਕੁ ਘਰ ਨੇ ਜੋ ਪਾਣੀ ਦੀ ਮਾਰ ਹੇਠ ਨੇ ਜੀ?
ਹਮਾਰੇ ਸਾਰੇ ਹੈ ਜੀ।
ਪੂਰੀ ਬਸਤੀ ਹੈ ਜੀ ਸਾਡੀ।
ਹਾਂਜੀ।
ਜਿੱਥੇ ਮੀਂਹ ਦੇ ਨਾਲ ਪਾਣੀ ਦੀ ਮਾਰ ਪੈ ਰਹੀ ਹੈ, ਉੱਥੇ ਹੀ ਘੱਗਰ ਦਾ ਵਹਾਅ ਵਧਿਆ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਛੱਤ ਗਿਰ ਗਈ ਸੀ ਤੇ ਬਾਲ-ਬਾਲ ਬਚਾਅ ਹੋ ਗਿਆ। ਛੋਟੇ-ਛੋਟੇ ਬੱਚੇ ਨੇ ਜੋ ਇਸ ਘਰ ਦੇ ਵਿੱਚ ਸੀਗੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਰ ਸਾਰ ਲਵੇ ਕੌਣ? ਜਿੱਥੇ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨਾਲ ਅਸੀਂ, ਪਰ ਇਹਨਾਂ ਦੀ ਸਾਰ ਕੌਣ ਲਵੇਗਾ? ਜਿੱਥੇ ਪਿੰਡ ਵਾਲੇ ਇਕੱਠੇ ਹੋ ਕੇ ਲਗਾਤਾਰ ਪ੍ਰਸ਼ਾਸਨ ਤੇ ਵੀ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ, ਇਸ ਗਰੀਬ ਦੀ ਸਾਰ ਕੌਣ ਲਏਗਾ? ਘਰ ਗਿਰੇ, ਜੇ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਣਾ ਸੀ? ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਕਦੋਂ ਗਿਰਿਆ ਘਰ ਜੀ?
ਹੋ ਗਏ ਜੀ 2, 3, 3-4 ਦਿਨ ਹੋ ਗਏ ਜੀ। ਹਾਂਜੀ, ਬਰਸਾਤ ਹੋ ਰਹੀ ਤੇ ਸਾਡੀ ਕੁੜੀ ਦਬ ਗਈ ਦੀ ਜਿਸ ਨੂੰ। ਹਾਂਜੀ।
ਬਚਾਅ ਹੋ ਗਿਆ ਜੀ?
ਕੁੜੀ ਬਚਾਅ ਹੋ ਗਿਆ ਜੀ, ਸੱਟਾਂ ਸੁੱਟਾਂ ਤਾਂ ਲੱਗੀਆਂ ਜੀ। ਹਾਂਜੀ, ਪਰ ਕੋਈ ਨਹੀਂ ਦੇਖਣ ਆਇਆ ਜੀ ਉਰੇ, ਕੋਈ ਵੀ ਬੱਚਾ ਨਹੀਂ ਦੇਖਣ ਆਇਆ ਇੱਥੇ।
ਅੱਛਾ, ਕਿਸੇ ਨੇ ਆ ਕੇ ਸਾਰ ਨਹੀਂ ਲੈਤੀ ਤੁਹਾਡੀ?
ਨਾ ਜੀ, ਕਿਸੇ ਨੇ ਵੀ ਨਹੀਂ ਲਿੱਤੀ ਜੀ।
ਤੁਸੀਂ ਉੱਪਰ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਕੀਤੀ ਵੀ ਸਾਡੇ ਨਾਲ ਇਹ ਘਟਨਾ ਵਾਪਰੀ ਹੈ?
ਕੋਈ ਆਂਦਾ ਹੀ ਨਹੀਂ ਜੀ, ਕਿਆ ਕਰੀਏ, ਕਿਹਨੂੰ ਪੁੱਛੀਏ?
ਮੈਂਬਰ ਨਾ ਕੋਈ ਸਰਪੰਚ।
ਨਹੀਂ, ਸਰਪੰਚ ਗੱਲ ਨਹੀਂ ਕਰਦੇ ਜੀ?
ਨਾ ਜੀ, ਕੋਈ
ਕੋਈ ਨਹੀਂ ਸੁਣਦਾ ਜੀ ਸਾਡੀ, ਨਾ ਕੋਈ ਮੈਂਬਰ। ਵਜ੍ਹਾ ਪਤਾ ਨਹੀਂ, ਇਹ ਪਾਰਟੀ ਬਾਜੀ ਵਾਲਾ ਸਿਸਟਮ ਹੀ ਹੈ ਜੀ, ਹੋਰ ਤਾਂ ਕੁਝ ਨਹੀਂ ਹੈਗਾ ਇੱਥੇ।
ਪਰ ਪਾਰਟੀ ਬਾਜੀ ਦਾ ਸਿਸਟਮ ਹੈ ਤੁਹਾਡਾ, ਗਰੀਬਾਂ ਦਾ ਕੀ ਕਸੂਰ ਹੈ? ਗੱਲ ਤਾਂ ਇਹ ਹੈ।
ਇਹ ਹੈ
ਅਸੀਂ ਤਾਂ ਦੇਖੋ ਇਲੈਕਸ਼ਨ 'ਚ ਸਾਡੀ ਵੋਟਾਂ ਵੀ ਹੈਗੀਆਂ, ਵੋਟਾਂ ਵੀ ਪਾਈ ਹੈ ਉਹਨਾਂ ਨੂੰ, ਸਾਰਾ ਕੁਝ ਹੋਇਆ, ਠੀਕ ਹੈ ਜੀ। ਅਗਰ ਸੁਣੇ ਤਾਂ ਹੀ ਹੋਏਗਾ ਨਾ ਜੀ ਸਾਰਾ ਕੁ ਹੱਲ, ਕੋਈ ਸੁਣਦਾ ਤਾਂ ਹੈਗਾ ਨਾ ਸਾਡੀ ਕੋਈ ਗੱਲ ਜੀ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਘਰ ਦੀ ਛੱਤ ਗਿਰਨ ਦੇ ਨਾਲ ਕਾਫੀ ਨੁਕਸਾਨ ਹੋਇਆ ਗਰੀਬ ਪਰਿਵਾਰ ਦਾ ਤੇ 30-40 ਪਿੰਡ ਜੋ ਪਾਣੀ ਦੇ ਘਰ ਨੇ, ਜੋ 30-40 ਘਰ ਨੇ, ਮਾਫ ਕਰਨਾ, ਉਹ ਪਾਣੀ ਦੀ ਮਾਰ ਹੇਠ ਨੇ। ਲੋਕਾਂ ਦਾ ਗੁੱਸਾ ਪ੍ਰਸ਼ਾਸਨ ਦੇ ਉੱਤੇ ਆ, ਸਾਰ ਕਿਉਂ ਨਹੀਂ ਲੈਂਦਾ? ਵੋਟਾਂ ਬਣੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਪਿੰਡ ਪੈਂਦਾ ਜਿੱਥੇ ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਸਰਕਾਰਾਂ ਗਰੀਬਾਂ ਦੇ ਨਾਲ ਖੜੀ ਆ, ਲਗਾਤਾਰ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਆ, ਪਰ ਇਹ ਪਿੰਡ ਕਿਉਂ ਨਹੀਂ ਦਿਖਦਾ? ਅੰਬਾਲੇ ਤੋਂ ਪਹਿਲਾ ਪਿੰਡ ਪੈਂਦਾ ਲੋਹਣ ਸਿੰਬਲੀ ਦੀ ਗੱਲ ਅਸੀਂ ਕਰ ਰਹੇ ਹਾਂ, ਜਿੱਥੇ ਪਾਣੀ ਦੀ ਮਾਰ ਪਈ ਹੈ, ਘੱਗਰ ਦਾ ਪਾਣੀ ਚੜ੍ਹਦਾ ਤੇ ਕਿਤੇ ਨਾ ਕਿਤੇ ਲੋਕਾਂ ਦੇ ਸਾਹ ਸੁੱਕਦੇ ਨੇ ਵੀ ਅਸੀਂ ਕੀ ਕਰੀਏ। ਸਮਾਨ ਵੀ ਲੋਕਾਂ ਵੱਲੋਂ ਚੱਕ ਲਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਸੜਕਾਂ ਦੇ ਉੱਤੇ ਚੱਲ ਰਿਹਾ ਹੈ। ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਵੀ 10 ਸਤੰਬਰ ਵਾਲੇ ਦਿਨ ਤੱਕ ਲਗਾਤਾਰ ਬਾਰਿਸ਼ ਹੋਵੇਗੀ, ਪਰ ਉਹ ਬਾਰਿਸ਼ ਕਿਤੇ ਨਾ ਕਿਤੇ ਗਰੀਬ ਦੀਆਂ ਛੱਤਾਂ ਤੇ ਜਦੋਂ ਪੈਂਦੀ ਆ ਤਾਂ ਘਰ ਚੋਣ ਲੱਗ ਜਾਂਦੇ ਨੇ ਤੇ ਉਸ ਦੇ ਵਿੱਚ ਆ ਕੇ ਹਾਲਾਤ ਅਜਿਹੇ ਬਣਦੇ ਨੇ ਕਿ ਲੋਕ ਆਪਣਾ ਘਰ ਛੱਡਣ ਲਈ ਮਜਬੂਰ ਹੋ ਜਾਂਦੇ ਨੇ। ਬਾਲੇ ਦੀਆਂ ਛੱਤਾਂ ਨੇ, ਲਗਾਤਾਰ ਛੱਤਾਂ ਚੋ ਰਹੀਆਂ ਨੇ ਤੇ ਲੋਕ ਆਪਣਾ ਸਮਾਂ ਕੱਟਣ ਨੂੰ ਵੀ ਮਜਬੂਰ ਹੋਏ ਨੇ। ਇੱਕ ਤਾਂ ਕੰਮਕਾਰ ਤੋਂ ਰਹਿ ਜਾਂਦੇ ਨੇ ਵੀ ਆਫਤ ਘਰੇ ਆਵੇਗੀ ਤਾਂ ਕਿੱਥੇ ਜਾਵਾਂਗੇ, ਸਮਾਨ ਸਾਂਭਣ ਦੀ ਦਿੱਕਤ ਆਉਂਦੀ ਹੈ, ਹੋਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਦੇਖ ਹੀ ਰਹੇ ਹੋ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਨੂੰ, ਕਿਵੇਂ ਸਮਾਂ ਗੁਜ਼ਾਰ ਰਹੇ ਨੇ, ਆਪਣਾ ਘਰ ਦਾ ਸਮਾਨ ਸਾਂਭਣ, ਆਪਣੇ ਆਪ ਨੂੰ ਸਾਂਭਣ, ਬੱਚੇ ਸਾਂਭਣ, ਕੀ ਕਰਨ। ਬਾਈ ਜੀ, ਘਰ ਤੁਹਾਡਾ ਚੋ ਰਿਹਾ ਹੈ।
ਹਾਂਜੀ।
ਕਿਵੇਂ ਦੇਖਦੇ ਹੋ ਪ੍ਰਸ਼ਾਸਨ ਨੂੰ ਲੈ ਕੇ ਜੀ?
ਬਹੁਤ ਬੁਰਾ ਹਾਲ ਹੈ ਜੀ ਸਾਡਾ ਤਾਂ, ਅਸੀਂ ਨਾ ਬੈਠਣ ਜੋਗੇ ਨਾ ਉੱਠਣ ਜੋਗੇ ਇੱਥੇ। ਜਿੱਦਣ ਦੀ ਬਰਸਾਤ ਲੱਗੀ ਉਦਣ ਦੀ ਦੋਏ ਛੱਤਾਂ, ਬਰੇਂਡਾ ਸਾਰਾ ਚੋਰਿਆ ਜੀ। ਅਸੀਂ ਪੜੋਸੀਆਂ ਦੇ ਬੈਠੇ ਹਾਂ ਉੱਥੇ, ਰਾਸ਼ਨ ਪਾਣੀ ਬਣਾ ਰਹੇ ਹਾਂ, ਖਾ ਰਹੇ ਹਾਂ, ਬੱਚਿਆਂ ਨੂੰ ਦੇ ਰਹੇ ਹਾਂ।
ਤੇ ਸਰਪੰਚ ਨੇ ਅੱਗੇ ਸਾਰ ਨਹੀਂ ਲਿੱਤੀ?
ਨਹੀਂ, ਕਿਸੇ ਨੇ ਕੋਈ ਸਾਰ ਨਹੀਂ ਲਿੱਤੀ।
ਕੋਈ ਮੈਂਬਰ ਆਇਆ ਹੋਵੇ ਘਰ 'ਚ?
ਨਹੀਂ, ਕੋਈ ਨਹੀਂ ਆਇਆ ਜੀ ਹਲੇ।
ਵਜ੍ਹਾ ਕੀ ਆ, ਗਰੀਬ ਦੀ ਸਾਰ ਕਿਉਂ ਨਹੀਂ ਲਿੱਤੀ ਜਾਂਦੀ?
ਪਤਾ ਨਹੀਂ ਜੀ ਕੀ ਗੱਲ ਹੈ, ਕਿਉਂ ਨਹੀਂ ਆਉਂਦੇ ਹੈਗੇ, ਸਾਰ ਨਹੀਂ ਲੈਂਦੇ।
ਵੋਟ ਬਣੀ ਹੋਈ ਆ?
ਹਾਂ ਜੀ, ਵੋਟਾਂ ਪਾਉਂਦੇ ਹਾਂ ਅਸੀਂ, ਵੋਟਾਂ ਪਾਉਂਦੇ ਹਾਂ, ਪਰ ਹਾਲੇ ਤੱਕ ਕੋਈ ਨਹੀਂ ਇੱਥੇ ਆਇਆ ਜੀ।
ਨਾਲੇ ਤਾਂ ਸਰਕਾਰ ਕਹਿੰਦੀ ਸੀ ਜਿਨ੍ਹਾਂ ਦੇ ਬਾਲਣ ਵਾਲੇ ਘਰ ਆ ਸੀ ਉਹਨਾਂ ਨੂੰ ਪੱਕੇ ਮਕਾਨ ਦੇ ਪੈਸੇ ਦੇ ਦਿੱਤੇ ਨੇ ਜੀ।
ਹਾਂ ਜੀ, ਕਈ ਵਾਰੀ ਵਾਅਦੇ ਕਰਕੇ ਗਏ ਨੇ, ਲਿਖ ਕੇ ਵੀ ਲੈ ਗਏ ਨੇ, ਪਰ ਹਾਲੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ ਮਸਲਾ। ਹਾਂਜੀ।
ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਤਾਂ ਇਹੀ ਅਪੀਲ ਕਰਦੇ ਹਾਂ ਜੀ, ਚਲੋ ਸਾਡੀ ਸੁਣਾਈ ਹੋਵੇ ਮਾੜੀ ਮੋਟੀ, ਚਲੋ ਉੱਠਣ ਬੈਠਣ ਜੋਗੇ ਅਸੀਂ ਹੋ ਜਾਈਏ ਘਰ 'ਚ।
ਸੋ ਵਿਧਾਇਕ ਸਾਹਿਬ ਵੀ ਨਹੀਂ ਕਦੇ ਪਿੰਡ 'ਚ ਗੇੜਾ ਮਾਰਦੇ ਵੀ ਚਲੋ ਗੇੜਾ ਮਾਰ ਕੇ ਅਸੀਂ ਦੁੱਖੇ ਸੁਣ ਲਈਏ, ਕਿਉਂਕਿ ਇੱਕ ਵੱਡੀ ਸਮੱਸਿਆ ਤੁਹਾਡੇ ਪਿੰਡ ਦੀ ਪਾਣੀ ਦੀ ਨਜ਼ਰ ਆ ਰਹੀ ਹੈ, ਪਰ ਉਹ ਕਦੇ ਆਈ ਨਹੀਂ। ਇੱਕ ਵੱਡਾ ਪਿੰਡ ਹੈ ਤੁਹਾਡਾ ਨੋਲਨ ਸਿੰਬਲੀ ਪਿੰਡ।
ਪਿਛਲੇ ਵਾਰ ਫਲੱਡ ਆਇਆ ਸੀਗਾ ਸਾਡੇ ਇੱਥੇ, ਸਾਰਾ ਪਾਣੀ ਘੁੰਮ ਗਿਆ, ਜਦ ਨਹੀਂ ਸਾਡੀ ਸਾਰ ਕਿਸੇ ਨੇ ਲਿੱਤੀ।
ਬਾਲੇ ਵਾਲੀਆਂ ਛੱਤਾਂ ਨੇ ਲੋਕਾਂ ਦੀਆਂ, ਜਿੱਥੇ ਮੀਂਹ ਲਗਾਤਾਰ ਪੈ ਰਿਹਾ, ਘਰ ਚੋਰੀ ਨੇ, ਲੋਕੀ ਹੋਰ ਕਿਤੇ ਲੋਕਾਂ ਦੇ ਘਰਾਂ ਦੇ ਵਿੱਚ ਵਕਤ ਕੱਟਣ ਨੂੰ ਲੈ ਕੇ ਮਜਬੂਰ ਹੋਏ ਨੇ। ਮਾਤਾ ਸਾਡੇ ਨਾਲ ਖੜੀ ਹੈ ਜੋ ਬੇਵਸ ਹੈ ਤੇ ਲੋਕ ਪ੍ਰਸ਼ਾਸਨ ਕੋਲੇ ਲਗਾਤਾਰ ਗੁਹਾਰ ਕਰ ਰਹੀ ਹੈ ਸਾਡੀ ਸੁਣਵਾਈ ਹੋਵੇ। ਮਾਤਾ, ਛੱਤਾਂ ਚੋਰੀਆਂ ਨੇ, ਟਾਈਮ ਕੱਟਣ ਨੂੰ ਮਜਬੂਰ ਹੋਏ ਹੋ।
ਹਾਂਜੀ, ਮਜਬੂਰ ਆ ਹੋਏ ਵੇ ਜੀ, ਛੱਤਾਂ ਚੋਰੀਆਂ ਜੀ, ਦਿਨ ਰਾਤ ਲਗਾਤਾਰ ਮੀਂਹ ਪੈ ਰਿਹਾ तो कहा ਬਹੁਤ ਮਜਬੂਰੀ ਹੈ ਜੀ, ਕਿਤੇ ਕਿਤੇ ਜਾ ਕੇ ਰੋਟੀਆਂ ਪਕਾ ਕੇ ਤੂੰ ਬੈਠ ਕੇ ਖਾ ਰਹੀ ਹਾਂ ਲਿਆ ਲਿਆ ਕੇ। ਹਾਂਜੀ।
ਮਾਤਾ, ਕਿੰਨੇ ਬੱਚੇ ਨੇ?
ਬੱਚਾ ਤਾਂ ਇਹ ਕੋਤਾ ਜੀ, ਉਹੀ ਲੱਗਾ ਹੈ ਲੜਕੀਆਂ।
ਸਮਾਂ ਕੱਟਣਾ ਬਹੁਤ ਔਖਾ ਹੋਇਆ।
ਬਹੁਤ ਔਖਾ ਮੈਨੂੰ ਤਾਂ ਜਦ ਜਦੀ ਕਹਿ ਰਹੀ ਹਾਂ ਜੀ।
ਕਦੇ ਪ੍ਰਸ਼ਾਸਨ ਨੇ ਆ ਕੇ ਫਾਰਮ ਨਹੀਂ ਭਰੇ ਤੁਹਾਡਾ ਘਰ ਛੱਤ ਪੱਕੀ ਕਰ ਦਾਂਗੇ ਜੀ?
ਅੱਛਾ ਜੀ, ਠੀਕ ਆ ਜੀ, ਬਹੁਤ ਵਧੀਆ ਕੰਮ ਬਣ ਜਾਗਾ ਜੇ ਹਮਾਰੇ ਮਦਦ ਕਰਾਂਗੇ। ਦੇਖ, ਮੇਰਾ ਤਾਂ ਕੋਈ ਨਹੀਂ ਮਦਦ ਦੇਣੇ ਵਾਲਾ ਹੈਗਾ, ਇਹ ਇੱਕ ਲੜਕਾ ਤਾਂ ਉਹੀ ਲੱਗਾ ਤੋਰੀਆਂ ਨੂੰ ਖੜੀ ਆ ਪਰਾਂ तो ਕਹਾ ਅਗਲੇ ਬਿਠਾਉਂਦੇ ਵੀ ਨਹੀਂ।
ਮਾਤਾ, ਕੀ ਨਾਮ ਹੈ?
ਹਾਂ, ਛਿੰਦੋ ਆ ਜੀ ਮੇਰੇ ਨਾਲ।
ਛਿੰਦੋ। ਕਿਹੜਾ ਪਿੰਡ ਪੈਂਦਾ?
ਹਾਂਜੀ। ਲੋਨ ਸਿੰਬਲੀ ਜੀ।
ਲੋਨ ਸਿੰਬਲੀ ਪੈਂਦਾ।
ਹਾਂਜੀ।
ਸੋ ਮਾਤਾ ਨੇ ਮਦਦ ਦੀ ਗੁਹਾਰ ਲਾਈ ਹੈ। ਜਿੰਨੇ ਸਾਡੇ ਦਰਸ਼ਕ ਤੁਸੀਂ ਦੇਖ ਰਹੇ ਹੋ, ਇਸ ਖਬਰ ਨੂੰ ਦੇਖ ਰਹੇ ਹੋ, ਤਾਂ ਮਾਤਾ ਵੱਲੋਂ ਗੁਹਾਰ ਹੈ ਵੀ ਸਾਡੀ ਮਦਦ ਕੀਤੀ ਜਾਵੇ। ਜੇ ਕੋਈ ਮਦਦ ਲਈ ਅੱਗੇ ਆ ਸਕਦਾ ਤਾਂ ਸਾਡੇ ਨਾਲ ਉਹ ਸੰਪਰਕ ਕਰ ਸਕਦਾ, ਅਸੀਂ ਮਾਤਾ ਦਾ ਤੁਹਾਨੂੰ ਸਿੱਧਾ ਨੰਬਰ ਦੇਵਾਂਗੇ। ਬਾਪੂ ਜੀ, ਪਾਣੀ ਦੀ ਮਾਰ ਇਸ ਪਿੰਡ ਨੂੰ ਪਈ ਹੈ, ਕੀ ਕਹਿਣਾ ਚਾਹੋਗੇ?
पानी बढ़ रहा जी, बहुत बुरा हाल है जी हमारा। सामान मैंने परा चल दिया जी सारा। हाँ वो जी बहुत बुरा हाल है, बहुत तंग है जी हम, पानी से तंग, हर चीज़ से तंग है जी हम।
ਬਾਪੂ ਜੀ, ਕਿੰਨੇ ਕ ਸਮੇਂ ਤੋਂ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ? ਹਰ ਸਾਲ ਇਹੀ ਕੰਮ ਰਹਿੰਦਾ ਜੀ?
हर साल यही काम है जी। हाँ जी, हाँ जी।
ਫਿਰ ਕਦੇ ਪ੍ਰਸ਼ਾਸਨ ਨੇ ਆ ਕੇ, ਕਿਸੇ ਨੇ ਆ ਕੇ ਗੱਲਬਾਤ ਨਹੀਂ ਕੀਤੀ?
ना कोई करे नहीं जी बात। हाँ जी।
ਵੋਟਾਂ ਬਣੀਆਂ ਹੋਈਆਂ ਨੇ?
हाँ, ਵੋਟਾਂ ਬਣੀਆਂ ਜੀ, सब कुछ ਹੋਇਆ ਵਾ ਜੀ।
ਫਿਰ ਜਦੋਂ ਵੋਟਾਂ ਲੈਣ ਆਉਂਦੇ ਫਿਰ ਦੱਸਦੇ ਨਹੀਂ ਮਸਲਾ ਸਾਡਾ ਇਹ ਹੈ?
ਦੱਸਾਂ ਜੀ, कहा उस टाइम से कहते हम करेंगे जी ये काम, करना है नहीं किसी ने जी।
ਫਿਰ ਦੁਬਾਰਾ ਗੇੜਾ ਮਾਰਿਆ?
ना कोई दोबारा आए नहीं जी। हाँ जी।
ਤਾਂ ਕੀ ਉਮੀਦ ਕੀ ਕਰਦੇ ਹੋ ਤੁਸੀਂ?
ये हम कहा जी हमारा हो जाए इंतजाम, कोई ना कोई करो जी हमारा कोई ना कोई। ठीक है जी। एक हमारी बहुत दब गई थी पर हाँ जी, हाँ जी। हमारा बहुत हाल है, कोई ना कोई इंतजाम करो जी। ठीक है जी।
ਸੋ ਜਿੱਦਾਂ ਬਜ਼ੁਰਗ ਨੇ ਆਪਣਾ ਦੁੱਖ ਦੱਸਿਆ, ਅਸੀਂ ਮਜਬੂਰ ਹਾਂ, ਹਰ ਸਾਲ ਇਹੀ ਪਾਣੀ ਦੀ ਮਾਰ ਪੈਂਦੀ ਹੈ। ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਲਗਾਤਾਰ ਅਪੀਲ ਕਰਾਂਗੇ ਵੀ ਇਸ ਪਿੰਡ ਦੀ ਸੁਣਵਾਈ ਹੋਵੇ ਤਾਂ ਪਿੰਡ ਦੇ ਲੋਕਾਂ ਦੀ ਗੱਲ ਸੁਣੀ ਜਾਵੇ। ਕਿਤੇ ਨਾ ਕਿਤੇ ਜੋ ਦਰਸ਼ਕ ਸਾਡੀ ਇਹ ਖਬਰ ਦੇਖ ਰਹੇ ਨੇ, ਉਹ ਵੀ ਇਸ ਪਿੰਡ ਦੇ ਲੋਕਾਂ ਦੀ ਮਦਦ ਲਈ ਅੱਗੇ ਆ ਸਕਦੇ ਨੇ। ਦੂਰ ਦੂਰ ਤੱਕ ਤੁਸੀਂ ਪਾਣੀ ਦੇਖ ਸਕਦੇ ਹੋ, ਕਿਵੇਂ ਟੋਬੇ ਭਰੇ ਹੋਏ ਨੇ, ਪਾਣੀ ਕਿਵੇਂ ਰਫ਼ਤਾਰ ਦੇ ਨਾਲ ਟੋਬੇ ਦੇ ਵਿੱਚੋਂ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਲੋਹਣ ਸਿੰਬਲੀ ਪਿੰਡ ਆ, ਇਹ ਅੰਬਾਲੇ ਤੋਂ ਪਹਿਲਾਂ ਪਿੰਡ ਪੈਂਦਾ ਹੈ। ਇਸ ਪਿੰਡ ਨੂੰ ਜਿੱਥੇ ਪਾਣੀ ਦੀ ਮਾਰ ਪਈ ਹੈ, ਘੱਗਰ ਦਾ ਵਾਧਾ ਜਦੋਂ ਤਾਂ ਪਾਣੀ ਘੁੰਮ ਕੇ ਪਿੰਡਾਂ ਦੇ ਵਿੱਚੋਂ ਹੁੰਦਾ ਹੁੰਦਾ ਇਸ ਪਿੰਡ ਦੇ ਵਿੱਚ ਜਾਂਦਾ। 40-50 ਘਰ ਜੋ ਪਾਣੀ ਦੀ ਮਾਰ ਹੇਠ ਨੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।